2500 ਵਾਟ ਦਾ ਇਨਵਰਟਰ ਤੇ 2.4 ਕਿਲੋਵਾਟ ਦੀ ਬੈਟਰੀ ਸਾਡੇ ਕੋਲ ਸਟਾਕ ਦੇ ਵਿੱਚ ਹੈਗੀ ਹੈ ਇਸ ਟਾਈਮ। ਜਿਨ੍ਹਾਂ ਨੇ ਵੀ ਲੈਣਾ ਹੋਵੇ, ਸਾਡੇ ਨਾਲ ਛੇਤੀ ਤੋਂ ਛੇਤੀ ਸੰਪਰਕ ਕਰਨ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਵਿੰਦਰ ਸਿੰਘ, BS electronics Ludhiana, ਆਪਣਾ YouTube channel Ludhiana Local। Address ਆਪਣਾ ਪ੍ਰਤਾਪ ਨਗਰ, ਗਲੀ ਨੰਬਰ 1। ਜਿੱਦਾਂ ਕਿ ਤੁਸੀਂ ਜਾਣਦੇ ਹੋ, ਆਪਣੇ ਕੋਲੇ su vastika ਦਾ ਸਟਾਕ ਦੁਬਾਰੇ ਆ ਚੁੱਕਿਆ। ਇਸ ਸਟਾਕ ਦੇ ਵਿੱਚ ਸਾਡੇ ਕੋਲ 1100 ਵਾਟ ਦਾ ਇਨਵਰਟਰ ਤੇ ਸਾਡੇ ਕੋਲ ਜਿਹੜੀ ਬੈਟਰੀ ਨੇ ਉਹ 1 ਕਿਲੋਵਾਟ ਤੇ 1200 ਵਾਟ ਦੋਨਾਂ ਸਾਡੇ ਕੋਲ ਪਹੁੰਚ ਚੁੱਕੀਆਂ ਨੇ। ਤੇ ਜਿੰਨਾ ਵੀ ਵੀਰਾਂ ਨੇ ਸਾਡੇ ਕੋਲ ਇਹ ਇਨਵਰਟਰ ਬੈਟਰੀ ਲੈਣਾ ਹੋਵੇ ਤਾਂ ਸਾਡੇ ਨਾਲ ਛੇਤੀ ਤੋਂ ਛੇਤੀ ਸੰਪਰਕ ਕਰ ਸਕਦੇ ਨੇ। ਹੁਣ ਕਈ ਵੀਰਾਂ ਦੀ ਡਿਮਾਂਡ ਸੀ, ਸਾਨੂੰ ਵੱਡੇ ਲੋਡ ਵਾਸਤੇ ਵੱਡਾ ਇਨਵਰਟਰ ਤੇ ਵੱਡੀ ਬੈਟਰੀ ਚਾਹੀਦੀ ਆ, ਤੇ ਉਹ ਵੀ ਆਪਣੇ ਕੋਲੇ su vastika ਦੇ ਵਿੱਚ ਪਹੁੰਚ ਚੁੱਕਿਆ, ਜਿਹਦੇ 'ਚ 2500 ਵਾਟ ਦਾ ਇਨਵਰਟਰ ਤੇ 2.4 ਕਿਲੋਵਾਟ ਦੀ ਬੈਟਰੀ ਸਾਡੇ ਕੋਲ ਸਟਾਕ ਦੇ ਵਿੱਚ ਹੈਗੀ ਆ ਇਸ ਟਾਈਮ। ਜਿਨ੍ਹਾਂ ਨੇ ਵੀ ਲੈਣਾ ਹੋਵੇ, ਸਾਡੇ ਨਾਲ ਛੇਤੀ ਤੋਂ ਛੇਤੀ ਸੰਪਰਕ ਕਰਨ। ਸਟਾਕ ਸਾਡੇ ਕੋਲ ਲਿਮਟਿਡ ਹੀ ਆ, 1200 ਵਾਟ ਦੀਆਂ ਬੈਟਰੀਆਂ ਤੇ 1100 ਵਾਟ ਦੇ ਇਨਵਰਟਰ। ਜਿੰਨਾ ਵੀਰਾਂ ਨੇ ਵੀ ਚਾਹੀਦੇ ਹੋਣ, ਛੇਤੀ ਤੋਂ ਛੇਤੀ ਸੰਪਰਕ ਕਰਨ। ਧੰਨਵਾਦ।